ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਡੇ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਹੋਰ ਨਵੇਂ ਰਿਸ਼ਤੇ ਤੁਹਾਡੇ ਤੱਕ ਪਹੁੰਚ ਸਕਣ। ਇਹ ਰਿਸ਼ਤੇ ਬਹੁਤ ਵਧੀਆ ਪਰਿਵਾਰ ਤੋਂ ਮੁੰਡੇ ਅਤੇ ਕੁੜੀਆਂ ਦੇ ਹੁੰਦੇ ਆ। ਰਿਸ਼ਤਾ ਆਇਆ ਜੀ ਜ਼ਿਲ੍ਹਾ ਬਠਿੰਡਾ, ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਸਿੱਧੂ, registration number 1130 number, date of birth ਲੜਕੀ ਦਾ 15 ਤਰੀਕ ਚੌਥਾ ਮਹੀਨਾ 1994 ਦਾ born, height 5 foot 3 inch, study MA Punjabi, MSc fashion designing ਦਾ ਕੋਰਸ ਕਰਿਆ ਹੋਇਆ ਹੈਗਾ। ਪਰਿਵਾਰ ਵਿੱਚ ਮਾਤਾ, ਪਿਤਾ, ਇੱਕ ਭਰਾ ਕੈਨੇਡਾ 'ਚ PR ਹੈ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ। ਮਾਤਾ ਅਤੇ ਪਿਤਾ ਦਾ ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ। ਇਹਨਾਂ ਨੇ ਲੜਕੀ ਦਾ ਰਿਸ਼ਤਾ ਕਰਨਾ। ਲੜਕੇ ਨੂੰ ਘੱਟੋ ਘੱਟ ਜ਼ਮੀਨ 10 ਕਿੱਲੇ ਤੱਕ ਆਉਂਦੀ ਹੋਵੇ, ਵਧੀਆ ਪਰਿਵਾਰ ਹੋਵੇ, ਲੜਕਾ ਕੈਨੇਡਾ ਦਾ PR ਹੋਵੇ, ਸਿੰਗਲ ਮੁੰਡਾ ਹੋਵੇ ਜੀ, ਸਿਆਣਾ ਤੇ ਸਮਝਦਾਰ, ਵਧੀਆ ਸਟੱਡੀ ਕੀਤੀ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ ਜੀ। ਜਿਸ ਕਿਸੇ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਸਾਡੇ ਨਾਲ ਸਕਰੀਨ ਤੇ 1130 ਨੰਬਰ ਕਹਿ ਕੇ ਇਹ ਪਰਿਵਾਰ ਦਾ ਰਿਸ਼ਤਾ ਤੁਸੀਂ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ 1128 ਨੰਬਰ, ਜ਼ਿਲ੍ਹਾ ਫਿਰੋਜ਼ਪੁਰ, ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਖੋਸਾ, ਡੇਟ ਆਫ ਬਰਥ 13/8/1999 the born, height 5 foot 10 inch, study plus 2 ਪਾਸ ਕਰਕੇ ਨਾਲ ITI diploma ਕੀਤਾ ਹੈਗਾ। ਪਰਿਵਾਰ ਵਿੱਚ ਮਾਤਾ, ਪਿਤਾ, ਇੱਕ ਭਰਾ ਹੈ, ਉਹ ਕੈਨੇਡਾ 'ਚ ਸਿਟੀਜ਼ਨ ਹੈ। ਫਾਦਰ ਸਾਹਿਬ ਪੰਜਾਬ ਪੁਲਿਸ 'ਚ ਜੌਬ ਕਰਦੇ ਨੇ ਥਾਣੇਦਾਰ ਦੀ ਡਿਊਟੀ ਤੇ। ਮਾਤਾ ਜੀ ਹਾਊਸ ਵਾਈਫ ਨੇ। ਮੁੰਡਾ ਮੋਨਾ ਗਾ, ਸ਼ੌਂਕ ਵਜੋਂ ਪੱਗ ਬੰਨ੍ਹਦਾ ਗਾ। ਸਾਰੀ ਫੈਮਿਲੀ ਵੈਸ਼ਨੂ ਹੈ। ਮੁੰਡਾ ਨਸ਼ੇ ਪੱਤੇ ਤੋਂ ਦੂਰ ਹੈ। ਇਸ ਪਰਿਵਾਰ ਨੂੰ ਲੜਕੀ ਦਾ ਰਿਸ਼ਤਾ ਚਾਹੀਦਾ। ਲੜਕੀ ਕੈਨੇਡਾ ਦੀ PR ਹੋਵੇ ਜਾਂ ਫਿਰ ਵਰਕ ਪਰਮਿਟ ਤੇ ਹੋਵੇ, ਚਾਹੇ ਲੜਕੀ ਸਟੱਡੀ ਬੇਸ ਤੇ ਗਈ ਹੋਵੇ ਕੈਨੇਡਾ ਜੀ। ਲੜਕੀ ਦੀ ਕਾਸਟ ਜੱਟ ਸਿੱਖ ਹੋਵੇ, ਵਿਆਹ ਪੱਕਾ ਕਰਨਾ। ਦੂਸਰੀ ਆਪਸ਼ਨ ਤੇ ਇਹ ਲੜਕਾ ਪੇਪਰ ਮੈਰਿਜ ਵੀ ਕਰਵਾ ਲਏਗਾ ਜੀ, ਜੇਕਰ ਲੜਕੀ ਦਾ ਵੀਜ਼ਾ ਆਇਆ ਹੋਇਆ ਹੈਗਾ। ਜਿਸ ਕਿਸੇ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਜਾਂ ਜਿਸ ਨੂੰ ਪਸੰਦ ਆਉਂਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਸੰਪਰਕ ਕਰ ਸਕਦੇ ਨੇ: 62392 81487, 6239281487। ਅਗਲਾ ਰਿਸ਼ਤਾ ਆਇਆ ਜੀ 1129 ਨੰਬਰ, ਜ਼ਿਲ੍ਹਾ ਸੰਗਰੂਰ, ਮੁੰਡੇ ਦੀ ਕਾਸਟ ਮਜ਼੍ਹਬੀ ਸਿੱਖ, ਗੋਤ ਚੈਨਲ, ਡੇਟ ਆਫ ਬਰਥ 10 ਤਰੀਕ 6ਵਾਂ ਮਹੀਨਾ 1994 ਦਾ ਬੋਰਨ, ਹਾਈਟ 5 ਫੁੱਟ 11 ਇੰਚ, ਸਟੱਡੀ BA ਚੱਲ ਰਹੀ ਹੈ ਜੀ। ਮੁੰਡਾ ਜੌਬ ਆਰਮੀ 'ਚ ਕਰਦਾ ਹੈਗਾ, 9 ਸਾਲ ਹੋ ਗਏ ਸਰਵਿਸ ਕਰਦਿਆਂ ਨੂੰ। ਪਰਿਵਾਰ ਵਿੱਚ ਬ੍ਰਦਰ ਇੱਕ ਹੈਗੇ, ਸਿਸਟਰ ਮੈਰਿਡ ਆ, ਮਾਤਾ ਅਤੇ ਪਿਤਾ ਜੀ ਨੇ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ, ਸੈਲਰੀ ਵੀ ਵਧੀਆ ਲੈ ਰਿਹਾ ਹੈਗਾ, ਘਰ ਵੀ ਵਧੀਆ ਸੋਹਣਾ ਪਾਇਆ ਹੋਇਆ ਜੀ।
ਲੜਕੀ ਦਾ ਰਿਸ਼ਤਾ ਚਾਹੀਦਾ ਹੈਗਾ। ਲੜਕੀ ਸਰਕਾਰੀ ਕਿਸੇ ਵੀ ਫੀਲਡ 'ਚ ਜੌਬ ਕਰਦੀ ਹੋਵੇ, ਟੀਚਰ ਲੜਕੀ ਨੂੰ ਪਹਿਲ ਆ। ਕੁੜੀ ਵਧੀਆ, ਸੋਹਣੀ ਸੁਨੱਖੀ ਹੋਵੇ, ਸਿਆਣੀ ਤੇ ਸਮਝਦਾਰ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਸੰਪਰਕ ਕਰਨ: 86996 99414, 6999699414। ਧੰਨਵਾਦ ਜੀ।